ਆਹ ਦੇਖ ਲਓ ਬਾਈ, ਲੋਕੀ ਰਾਤ ਨੂੰ ਜਾਨਵਰ ਕੋਠੇ ਉੱਤਰ ਹੀ ਚੜ੍ਹ ਕੇ ਖਾਲੀ ਕਰ ਗਏ ਖੁੱਡੇ ਸਾਡੇ ਰਾਤ ਨੂੰ। ਅਸੀਂ ਸਵੇਰੇ ਉੱਠ ਕੇ ਦੇਖਿਆ ਤੇ ਪੌੜੀ ਕੰਧ ਉੱਤੇ ਮਗਰ ਲੱਗੀ ਹੋਈ ਸੀ ਪੌੜੀ ਕੋਠੇ ਗਲੀ 'ਚ, ਤੇ ਖੁੱਡੇ ਵਿਹਲੇ ਕਰ ਗਏ ਬਈ। ਆਹ ਦੇਖ ਲਓ ਪਿੰਡ ਰੂਮੀ ਵਿਖੇ, ਆਹ ਦੇਖ ਲਓ ਬਾਈ, ਤਿੰਨ ਖੁੱਡੇ ਭਰੇ ਹੋਏ ਸੀ, ਤਿੰਨੇ ਖੁੱਡੇ ਵਿਹਲੇ ਕਰ ਗਏ ਰਾਤ ਨੂੰ। ਆਹ ਦੇਖ ਲਓ ਬਾਈ, ਆਹ ਵੀ ਖੁੱਡਾ ਵਿਹਲਾ ਕਰ ਗਏ ਤੇ ਗਲੀ ਵਿੱਚ ਦੀ ਪੌੜੀ ਲਾ ਕੇ ਕੋਠੇ ਉੱਤਰ ਹੀ ਛਾਲਾਂ ਮਾਰ ਕੇ ਖੁੱਡੇ ਵਿਹਲੇ ਕਰ ਗਏ ਬਾਈ। ਰਾਤ ਦਾ ਟਾਈਮ ਸੀਗਾ, ਅਸੀਂ ਸਵੇਰੇ ਉੱਠ ਕੇ ਦੇਖਿਆ ਪੰਜ ਵਜੇ ਤੇ ਸਾਨੂੰ ਖੁੱਡੇ ਵਿੱਚ ਕੁਛ ਨਹੀਂ ਮਿਲਿਆ ਗਾ। ਤੇ ਪੰਜ ਪੰਜ ਵਜੇ ਲੈ ਸਾਰੇ ਲੈ ਕੇ ਕੱਢ ਕੇ ਕਬੂਤਰ ਬਈ।
ਪੌੜੀ ਬੀਹੀ ਚੋਂ ਚੱਕੀ ਆ।
ਆਹ ਦੇਖਿਓ ਵੀਰੇ, ਜਿਹਦੇ ਖੁੱਡੇ 'ਚ ਹੈਗੇ ਆ ਦੱਸੋ ਯਾਰ ਵੀਰ ਬਣ ਕੇ। ਮੈਂ ਫੇਸਬੁੱਕ 'ਤੇ ਪਾਉਣ ਲੱਗਿਆ ਵੀਰ ਬਣ ਕੇ, ਗਰੁੱਪ ਗਰੁੱਪ 'ਚ ਸਾਰਿਆਂ 'ਚ ਵੀਰ ਬਣ ਕੇ ਪਾਉਣ ਲੱਗਿਆ, ਠੀਕ ਹੈ ਵੀਰੇ। ਦੱਸਿਓ ਕਿਹਦੇ ਕੋਲੇ ਹੋਏ ਯਾਰ।